ਹਰ ਇੱਕ ਬੱਕਰੀ ਪਾਲਕ ਵੀਰ ਲਈ ਬਹੁਤ ਜ਼ਰੂਰੀ ਹੈ ਤੇ ਉਹਦਾ ਡ੍ਰੀਮ ਹੈ, ਉਹਦਾ ਇੱਕ ਸੁਪਨਾ ਹੈ ਕਿ ਮੈਨੂੰ ਪ੍ਰੈਕਟੀਕਲ ਟ੍ਰੇਨਿੰਗ ਮਿਲੇ। ਪ੍ਰੈਕਟੀਕਲ ਟ੍ਰੇਨਿੰਗ ਤੁਹਾਨੂੰ ਸਿਰਫ ਤੇ ਸਿਰਫ Kang Goat Farm ਤੇ ਹੀ ਮਿਲਣੀ ਹੈ। Kang Goat Farm ਹੀ ਪ੍ਰੈਕਟੀਕਲ ਟ੍ਰੇਨਿੰਗ ਦਿੰਦਾ ਹੈਗਾ, ਜਿਵੇਂ ਕਿ ਸਾਡਾ ਨਾਮ ਵੀ ਇਹੀ ਹੈ, ਪ੍ਰੈਕਟੀਕਲ ਐਂਡ ਸਾਇੰਟੀਫਿਕ ਟ੍ਰੇਨਿੰਗ। ਕੱਲਾ ਕੱਲਾ ਨੁਕਤਾ ਤੁਹਾਨੂੰ ਪ੍ਰੈਕਟੀਕਲ ਕਰਕੇ ਦਿਖਾਇਆ ਜਾਂਦਾ ਹੈ। ਇੰਜੈਕਸ਼ਨ ਕਿਵੇਂ ਲੱਗਦੇ ਨੇ, ਕਿੱਥੇ ਲੱਗਦੇ ਨੇ ਬੱਕਰੀ ਦੇ ਇੰਜੈਕਸ਼ਨ। ਸਤਿ ਸ਼੍ਰੀ ਅਕਾਲ ਜੀ, ਮੈਂ ਸਣੀ ਕੰਗ, Kang Goat Farm ਤੋਂ ਇੱਕ ਵਾਰੀ ਫੇਰ ਤੁਹਾਡੇ ਰੂਬਰੂ ਹੋਣ ਜਾ ਰਿਹਾ ਹੈਗਾ। ਅੱਜ ਮੈਂ ਤੁਹਾਨੂੰ ਉਹ ਗੱਲ ਤੇ ਟੌਪਿਕ ਟੱਚ ਕਰਨਾ ਹੈ ਜਿਹੜਾ ਕਿ ਹਰ ਇੱਕ ਬੱਕਰੀ ਪਾਲਕ ਵੀਰ ਲਈ ਬਹੁਤ ਜ਼ਰੂਰੀ ਹੈ ਤੇ ਉਹਦਾ ਡ੍ਰੀਮ ਹੈ, ਉਹਦਾ ਇੱਕ ਸੁਪਨਾ ਹੈ ਕਿ ਮੈਨੂੰ ਪ੍ਰੈਕਟੀਕਲ ਟ੍ਰੇਨਿੰਗ ਮਿਲੇ। ਕਿੱਥੋਂ ਮਿਲ ਸਕਦੀ ਹੈ? ਸਭ ਤੋਂ ਵੱਡਾ ਕੁਐਸਚਨ ਹੈ। ਦੇਖੋ, ਗੜਵਾਸੂ ਯੂਨੀਵਰਸਿਟੀ ਵੀ ਟ੍ਰੇਨਿੰਗ ਦਿੰਦੀ ਹੈਗੀ ਹੈ, KVK ਵਾਲੇ ਦਿੰਦੇ ਨੇ, ਐਨੀਮਲ ਹਸਬੈਂਡਰੀ ਵਾਲੇ ਟ੍ਰੇਨਿੰਗ ਦਿੰਦੇ ਨੇ, ਪਰ ਸਭ ਤੋਂ ਬਦਕਿਸਮਤੀ ਦੀ ਗੱਲ ਲਾ ਲਓ ਆਪਣੇ ਬੱਕਰੀ ਪਾਲਕ ਵੀਰਾਂ ਲਈ, ਜਾਂ ਕਿ ਸਰਕਾਰਾਂ ਦੀਆਂ ਆਪਾਂ ਕੁਝ ਵੀ ਕਹਿ ਲਈਏ, ਨਲਾਇਕੀਆਂ ਕਹਿ ਲਈਏ, ਕੁਝ ਕਹਿ ਲਈਏ, ਕਿ ਉਹਨਾਂ ਨੂੰ ਪ੍ਰੈਕਟੀਕਲ ਟ੍ਰੇਨਿੰਗ ਨਹੀਂ ਦਿੰਦੇ। ਉਹ ਉੱਥੇ ਸਿਰਫ ਥਿਊਰੀ ਹੈਗੀ ਹੈ, ਉਹ ਥਿਊਰੀ ਦਿੰਦੇ ਨੇ। ਮੈਂ ਨਹੀਂ ਕਹਿੰਦਾ ਟ੍ਰੇਨਿੰਗਾਂ ਮਾੜੀਆਂ ਨੇ, ਉਹ ਟ੍ਰੇਨਿੰਗਾਂ ਵੀ ਠੀਕ ਨੇ, ਪਰ ਤੁਹਾਨੂੰ ਉੱਥੇ ਸਿੱਖਣ ਲਈ ਪ੍ਰੈਕਟੀਕਲ ਕੁਝ ਨਹੀਂ ਮਿਲਦਾ ਹੈਗਾ। ਪ੍ਰੈਕਟੀਕਲ ਟ੍ਰੇਨਿੰਗ ਤੁਹਾਨੂੰ ਸਿਰਫ ਤੇ ਸਿਰਫ Kang Goat Farm ਤੇ ਹੀ ਮਿਲਣੀ ਹੈ। Kang Goat Farm ਹੀ ਪ੍ਰੈਕਟੀਕਲ ਟ੍ਰੇਨਿੰਗ ਦਿੰਦਾ ਹੈਗਾ, ਜਿਵੇਂ ਕਿ ਸਾਡਾ ਨਾਮ ਵੀ ਇਹੀ ਹੈ, ਪ੍ਰੈਕਟੀਕਲ ਐਂਡ ਸਾਇੰਟੀਫਿਕ ਟ੍ਰੇਨਿੰਗ। ਕੱਲਾ ਕੱਲਾ ਨੁਕਤਾ ਤੁਹਾਨੂੰ ਪ੍ਰੈਕਟੀਕਲ ਕਰਕੇ ਦਿਖਾਇਆ ਜਾਂਦਾ ਹੈ। ਇੰਜੈਕਸ਼ਨ ਕਿਵੇਂ ਲੱਗਦੇ ਨੇ, ਕਿੱਥੇ ਲੱਗਦੇ ਨੇ ਬੱਕਰੀ ਦੇ ਇੰਜੈਕਸ਼ਨ। ਸਭ ਤੋਂ ਵੱਡੀ ਮਾਰ ਹੈ, ਜਿਹੜੇ ਆਪਣੇ ਵੈਟਰਨਰੀ ਡਾਕਟਰ ਵੀ ਨੇ, ਉਹਨਾਂ ਨੂੰ ਬੱਕਰੀਆਂ ਦਾ ਐਕਸਪੋਜ਼ਰ ਨਹੀਂ ਹੈਗਾ ਜ਼ਿਆਦਾ, ਕਿਉਂਕਿ ਉਹ ਮੱਝਾਂ ਗਾਵਾਂ ਆਉਂਦੀ ਹੈ, ਉਹ ਰੋਜ਼ ਉਹਨਾਂ ਨੂੰ ਟਰੀਟ ਕਰਦੇ ਨੇ, ਉਹਨਾਂ ਬਾਰੇ ਉਹਨਾਂ ਨੂੰ ਜ਼ਿਆਦਾ ਪਤਾ ਹੈਗਾ। ਬੱਕਰੀ ਦਾ ਕਿੱਤਾ ਜਿਵੇਂ ਪਿਛੜਿਆ ਹੋਇਆ ਸੀਗਾ ਆਪਣਾ, ਇੱਕ ਸਿਰਫ ਆਜੜੀ ਦਾ ਕਿੱਤਾ ਬਣਿਆ ਹੋਇਆ ਸੀਗਾ, ਉਹਨਾਂ ਨੂੰ ਜ਼ਿਆਦਾ ਐਕਸਪੋਜ਼ਰ ਨਹੀਂ ਸੀ ਮਿਲਿਆ। ਹੁਣ ਸਾਡੀ ਕੋਸ਼ਿਸ਼ ਹੈ ਕਿ ਅਸੀਂ ਆਪਣੇ ਬੱਕਰੀ ਪਾਲਕ ਵੀਰਾਂ ਦੀਆਂ ਉਹ ਦਿੱਕਤਾਂ ਦੂਰ ਕਰੀਏ ਜਿਹੜੀਆਂ ਕਿ ਰੋਜ਼ ਉਹ ਫੇਸ ਕਰਦੇ ਨੇ, ਜਿਹੜੀਆਂ ਰੋਜ਼-ਰੋਜ਼ ਉਹਨਾਂ ਨੂੰ ਆਉਂਦੀਆਂ ਨੇ। ਬੱਕਰੀ ਕਿਵੇਂ ਸੁਆਉਣੀ ਹੈ, ਬੱਕਰੀ ਦੇ ਟੀਕਾ ਕਿਵੇਂ ਲਾਉਣਾ ਹੈ, ਝੁੰਡ ਦੇ ਵਿੱਚ ਬੱਕਰੀ ਨੂੰ ਕਿਵੇਂ ਪਛਾਣਨਾ ਹੈ ਕਿ ਇਹ ਬੱਕਰੀ ਬਿਮਾਰ ਹੈ, ਇਹ ਸਾਰਾ ਕੁਝ ਸਿਖਾਇਆ ਜਾਂਦਾ। ਨਸਲ ਕਿਵੇਂ ਪਛਾਣਨੀ ਹੈ ਤੁਸੀਂ। ਸਾਡੇ ਕੋਲ ਥੋੜ੍ਹੀਆਂ ਅਸੀਂ ਦੋ ਚਾਰ ਦੇਸੀ ਬੱਕਰੀਆਂ ਵੀ ਰੱਖੀਆਂ ਹੋਈਆਂ ਨੇ ਤੇ ਨਾਲ ਨਸਲ ਦੀਆਂ ਬੱਕਰੀਆਂ ਬਰਾਬਰ ਖੜਾ ਕੇ ਦੱਸਦੇ ਹਾਂ ਕਿ ਆਹ ਦੇਸੀ ਹੈ, ਉਹਦੀਆਂ ਨਿਸ਼ਾਨੀਆਂ ਦੇਖ ਲਓ, ਆਹ ਬੀਟਲ ਹੈ ਜਿਹੜੀ ਪਿਓਰ ਬੀਟਲ ਹੈ, ਉਹਦੇ ਤੇ ਉਹ 'ਚ ਕੀ ਫਰਕ ਹੈ। ਜਿੰਨਾ ਚਿਰ ਤੁਸੀਂ ਅੱਖੀਂ ਨਹੀਂ ਦੇਖਦੇ ਤੁਹਾਨੂੰ ਪਤਾ ਨਹੀਂ ਲੱਗਦਾ। ਇੰਜੈਕਸ਼ਨ ਤੁਹਾਡੇ ਹੱਥੀਂ ਲਵਾਉਂਦੇ ਹਾਂ ਅਸੀਂ, ਤੁਸੀਂ ਆਪਣੇ ਹੱਥੀਂ ਇੰਜੈਕਸ਼ਨ ਲਾਓਗੇ, ਤੁਹਾਡਾ ਝਾਕਾ ਦੂਰ ਕਰਾਂਗੇ। ਬੱਕਰੀਆਂ ਦੇ ਨਹੁੰ ਕਿਵੇਂ ਕੱਟਣੇ ਨੇ, ਨਹੁੰ ਕਿਵੇਂ ਬਣਾਉਣੇ ਆ, ਪੂਛਾਂ ਕਿਵੇਂ ਬਣਾਉਣੀਆਂ ਨੇ, ਬੱਚੇ ਦੇ ਸੰਭਾਲ ਕਿਵੇਂ ਕਰਨੀ ਹੈ, ਬੱਚੇ ਨੂੰ ਦੁੱਧ ਕਿਵੇਂ ਪਿਲਾਉਣਾ ਹੈ ਤੇ ਕਿੰਨਾ ਪਿਲਾਉਣਾ ਹੈ। ਮੰਨ ਲਓ ਇੱਕ ਹੋਰ ਹੀ ਬਹੁਤ ਇੰਪੋਰਟੈਂਟ ਗੱਲ ਅੱਜ ਮੇਰੇ ਦਿਮਾਗ 'ਚ ਆ ਰਹੀ ਹੈ। ਮੰਨ ਲਓ ਤੁਸੀਂ ਮੰਡੀ ਗਏ ਹੋਏ ਹੋ, ਤੁਸੀਂ ਬੱਕਰਾ ਲਿਆ, ਤੁਹਾਨੂੰ ਕੋਈ ਕਹਿੰਦਾ ਬੱਕਰਾ ਮੇਰਾ 70 ਕਿਲੋ ਦਾ, ਕੰਡਾ ਉੱਥੇ ਹੈ ਨਹੀਂ, ਤੁਹਾਡੇ ਤੋਂ 70 ਕਿਲੋ ਦੇ ਪੈਸੇ ਮੰਗ ਰਿਹਾ, ਉਹ ਕਿਵੇਂ ਤੁਸੀਂ ਜੱਜ ਕਰੋਗੇ? ਉਹ ਜੱਜਮੈਂਟ ਕੋਈ ਨਹੀਂ। ਅਸੀਂ ਤੁਹਾਨੂੰ ਫਾਰਮੂਲੇ ਦੱਸਦੇ ਹਾਂ ਪ੍ਰੈਕਟੀਕਲੀ ਆਪਣੇ farm ਦੇ ਉੱਤੇ ਕਿ ਜੇ ਤੁਹਾਡੇ ਕੋਲ ਕੰਡਾ ਨਹੀਂ ਹੈਗਾ, ਤੁਹਾਨੂੰ ਸਿਰਫ ਇੱਕ ਫੀਤਾ ਚਾਹੀਦਾ, ਜਿਹੜਾ ਨਾਪਣ ਵਾਲਾ ਫੀਤਾ ਹੁੰਦਾ, ਉਹਦੇ ਨਾਲ ਤੁਸੀਂ ਨਾਪ ਕੇ ਬੱਕਰੇ ਦੀਆਂ ਲੰਬਾਈ, ਚੌੜਾਈ, ਗੋਲਾਈ ਦੇਖ ਕੇ ਤੁਹਾਨੂੰ ਇੱਕ ਫਾਰਮੂਲਾ ਦਵਾਂਗੇ। ਉਸ ਨਾਲ ਤੁਹਾਨੂੰ ਐਗਜ਼ੈਕਟ ਵੱਧ ਤੋਂ ਵੱਧ ਅੱਧਾ ਕਿਲੋ ਦਾ ਫਰਕ ਪੈ ਸਕਦਾ ਹੈ। ਜੇ 70 ਕਿਲੋ ਕਹਿ ਰਿਹਾ, ਤੁਸੀਂ ਜਦੋਂ ਆਪਣਾ ਨਾਪ ਮਾਰੋਗੇ, ਆਪਣੇ ਫਾਰਮੂਲੇ 'ਚ ਹੁਣ ਫਿਗਰਾਂ ਪਾਓਗੇ, ਤੁਹਾਨੂੰ ਪਤਾ ਲੱਗ ਜੂਗਾ ਇਹਦੀ ਅਸਲੀ ਭਾਰ ਕਿੰਨਾ ਹੈਗਾ। ਕਿੱਡੀ ਵੱਡੀ ਸੇਵਿੰਗ ਹੈ ਇਹ। ਇਹ ਸਿਰਫ ਤੇ ਸਿਰਫ Kang Goat Farm ਹੀ ਕਰ ਰਿਹਾ ਹੈ। ਉਸੇ ਦਾ ਨਤੀਜਾ ਹੈ ਕਿ ਅੱਜ ਸੱਤਵੀਂ ਟ੍ਰੇਨਿੰਗ ਦੇ ਵਿੱਚ 200 ਤੋਂ ਜ਼ਿਆਦਾ ਬੱਕਰੀ ਪਾਲਕ ਵੀ ਟ੍ਰੇਨਿੰਗ ਲੈ ਰਹੇ ਨੇ, 250 ਤੋਂ ਜ਼ਿਆਦਾ ਬੰਦੇ ਆ ਕੇ ਸਾਡੀ ਟ੍ਰੇਨਿੰਗ ਵਾਚ ਕਰ ਰਹੇ ਨੇ। ਜਿਹੜੇ ਰਿਸ਼ਤੇਦਾਰ ਉਹਦੇ ਨਾਲ ਆਏ ਨੇ, ਸਾਰੇ welcome ਕਰਦੇ ਹਾਂ ਅਸੀਂ। ਅਸੀਂ ਕਿਸੇ ਨੂੰ ਮਨਾ ਨਹੀਂ ਕਰਦੇ। ਕਿਸੇ ਬਜ਼ੁਰਗ ਨਾਲ ਕੋਈ ਬੱਚਾ ਆਇਆ ਹੈ, ਲੇਡੀ ਨਾਲ ਉਹਦਾ ਹਸਬੈਂਡ ਆਇਆ ਹੈ, ਸਾਡੇ ਕੋਲ ਛੋਟੇ ਛੋਟੇ ਬੱਚੇ ਵੀ ਆਏ ਹੋਏ ਨੇ। ਜਿਹਨਾਂ ਨੂੰ ਪਤਾ ਲੱਗਿਆ ਵੀ Kang Goat Farm ਤੇ ਬੱਕਰੀ ਟ੍ਰੇਨਿੰਗ ਚੱਲ ਰਹੀ ਹੈ, ਉਹ ਸਾਰੀ ਦੀ ਸਾਰੀ ਫੈਮਿਲੀ ਲੈ ਕੇ ਆ ਰਹੇ ਨੇ। ਕਿੱਡੇ ਮਾਣ ਦੀ ਗੱਲ ਹੈ ਸਾਡੇ ਲਈ। ਇੰਜ ਹੀ ਆਪਾਂ ਨੇ ਜਿਹੜਾ ਕਿ ਜਨਵਰੀ 'ਚ ਆਪਾਂ ਟ੍ਰੇਨਿੰਗ ਲਾਉਣੀ ਹੈ, ਨਵਾਂ ਸਾਲ ਜਿਹੜਾ ਤੁਹਾਡੇ ਨਾਲ ਅਸੀਂ ਚੜਾਉਣਾ ਹੈਗਾ, ਉਹਦੇ ਵਿੱਚ ਬਹੁਤ ਹੀ ਖਾਸ ਚੀਜ਼ਾਂ ਲੈ ਕੇ ਆਉਣੀਆਂ ਅਸੀਂ ਬਹੁਤ ਜ਼ਿਆਦਾ, ਕਿਉਂਕਿ ਅਸੀਂ ਰੀਸਟਰਕਚਰ ਕਰ ਰਹੇ ਹਾਂ ਸਾਰੀ, ਪ੍ਰੈਕਟੀਕਲ ਤੇ ਜ਼ਿਆਦਾ ਹੋਰ ਧਿਆਨ ਦੇ ਰਹੇ ਹਾਂ ਤਾਂ ਕਿ ਕੋਈ ਚੀਜ਼ ਮਿਸ ਨਾ ਹੋ ਜੇ। ਹੋ ਸਕਦਾ ਟ੍ਰੇਨਿੰਗ ਜੇ ਇੱਕ ਦਿਨ ਜ਼ਿਆਦਾ ਵੀ ਸਾਨੂੰ ਲਾਉਣੀ ਪੈ ਗਈ ਨਵੇਂ ਸਾਲ ਦੇ ਵਿੱਚ, ਅਸੀਂ ਉਹ ਵੀ ਲਾਵਾਂਗੇ। ਜੇ 2 ਦੀ ਜਗ੍ਹਾ 3 ਦਿਨ ਵੀ ਲਾਉਣੇ ਪੈ ਗਏ, ਅਸੀਂ ਤੁਹਾਡੇ ਨਾਲ ਕਮਿਟਿਡ ਹਾਂ ਕਿ ਅਸੀਂ ਉਹ ਵੀ ਕਰਾਂਗੇ। ਅਸੀਂ ਕੋਈ ਜ਼ਿਆਦਾ ਉਹਦੇ ਪੈਸੇ ਨਹੀਂ ਲੈਣੇ ਹੈਗੇ, ਪਰ ਜੋ ਜਾਇਜ਼ ਖਰਚਾ ਹੋਊਗਾ ਉਹਦੇ ਨਾਲ ਅਸੀਂ ਹੋ ਸਕਦਾ ਟ੍ਰੇਨਿੰਗ 3 ਦਿਨ ਦੀ ਕਰ ਦਈਏ। ਸੋ ਆਪਾਂ ਇਹ ਗੱਲਾਂ ਬਾਤਾਂ ਕਰਾਂਗੇ, ਜੋ ਤੁਸੀਂ ਮੇਰੇ ਕੋਲ ਆਓਗੇ, ਆਪਾਂ ਫੋਨ ਤੇ ਗੱਲਾਂ ਕਰਾਂਗੇ, ਮਿਲਾਂਗੇ, ਗਿਲਾਂਗੇ, ਡਿਸਕਸ ਕਰਾਂਗੇ, ਤੁਹਾਡੇ ਵੀ ਆਈਡੀਆ ਲਵਾਂਗੇ। ਸਾਨੂੰ ਤੁਸੀਂ ਗਾਈਡ ਕਰੋ ਕਿ ਆਪਾਂ ਇਹਨੂੰ 3 ਦਿਨ ਦੀ ਰੱਖੀਏ ਕਿ 2 ਦਿਨ ਦੀ ਰੱਖੀਏ। ਸਤਿ ਸ਼੍ਰੀ ਅਕਾਲ ਜੀ।